ਗਰਮੀ 'ਚ ਵੀ ਰੋਡ ਸ਼ੋਅ ਵਿੱਚ ਸਕੂਟਰਾਂ ਤੇ, ਮੋਟਰਸਾਈਕਲਾਂ ਤੇ, ਟਰੈਕਟਰਾਂ ਤੇ ਹਿੱਸਾ ਲੈ ਰਹੇ। ਹੁਣ ਇਹਦੇ ਬਾਅਦ ਮੈਂ ਸਮਾਣੇ ਜਾਣਾ ਹੈ ਢਾਈ ਵਜੇ, ਉੱਥੇ ਰੋਡ ਸ਼ੋਅ ਮੇਰਾ ਸ਼ੋਅ, ਉਹ ਆਪਣਾ ਪੰਜਾਬ ਬਚਾਓ ਯਾਤਰਾ ਸ਼ੁਰੂ ਹੋਣੀ ਹੈ, ਤੁਸੀਂ ਦੇਖੋਗੇ।
ਅੱਛਾ, ਬਠਿੰਡਾ 'ਚ ਮੁਕਾਬਲਾ ਕਿੰਨਾ ਦੇਖ ਰਹੇ ਹੋ ਹਰਸਿਮਰਤ ਦਾ?
ਸੀ, ਸੈਕੰਡ ਥਰਡ ਤੇ ਤਾਂ ਕਾਫੀ ਦੂਰ ਕੰਮ ਹੈ।
ਕਿੰਨੀ ਤੁਸੀਂ ਐਸਟੀਮੇਟ ਲੀਡ ਮੰਨਦੇ ਹੋ?
ਮੈਨੂੰ ਲੱਗਦਾ ਹੈ ਅਪਰੋਕਸੀਮੇਟਲੀ ਪਰਮਾਤਮਾ ਮਿਹਰ ਕਰਨ ਡੇਢ ਤੋਂ ਦੋ ਤੋਂ ਦੋ ਦੇ ਨੇੜੇ ਜਾ ਸਕਦਾ, ਦੋ ਲੱਖ।
ਬਾਦਲ ਸਾਹਿਬ, ਐਤਕੀ ਵੋਟਰਾਂ ਦੇ ਚਿਹਰੇ ਪੜ੍ਹਨੇ ਕਿੰਨੇ ਕੁ ਔਖੇ ਆ?
ਐਤਕੀਂ ਬੜੇ ਸੌਖੇ ਹੈ, ਕਿਉਂਕਿ ਐਤਕੀਂ ਮੈਂ ਗੱਡੀ ਜਾਣਾ ਹੈ, ਆਪਣੇ ਆਪ ਹੱਥ ਕੱਢ ਕੇ ਵੇਵ ਕਰਨਗੇ, ਜਿਹਦੇ ਰੋਕ ਲਿਆ ਫੋਟੋ ਆ ਕੇ ਲੈਣਗੇ, ਜਿਹੜਾ ਪਹਿਲੇ ਪਤਾ ਨਹੀਂ ਲੱਗਦਾ ਹੁੰਦਾ ਸੀ। ਐਤਕੀਂ ਇਮੋਸ਼ਨਲੀ ਅਟੈਚਡ ਦੇਖਿਆ ਮੈਂ ਲੋਕੀ Akali Dal ਨਾਲ।
ਬਾਦਲ ਸਾਹਿਬ, ਇਲੈਕਸ਼ਨ ਤੋਂ ਬਾਅਦ ਸਿਨੈਰੀਓ punjab ਦਾ ਕੀ ਦੇਖਦੇ?
ਜਿਹੜਾ punjab ਦਾ, ਦੇਸ਼ ਦਾ ਸਿਨੈਰੀਓ ਲੱਗ ਰਿਹਾ ਹੈ, ਇੱਕ ਤਾਂ ਮੈਂ ਕਲੀਅਰ ਕੱਟ ਦੇਖ ਰਿਹਾ ਕਿ ਬੀਜੇਪੀ ਦੀ ਸਰਕਾਰ ਨਹੀਂ ਬਣਨੀ, ਇੱਕ ਜਿਹੜਾ ਮੈਸੇਜ ਕਲੀਅਰ ਹੈ।
ਉਹ ਜਾਵਾਂ ਯਾਰ।
ਨਾਰਥ ਇੰਡੀਆ 'ਚ ਬਹੁਤ ਸਟੇਟ ਹੈ ਜਿੱਥੇ ਹੰਡਰਡ ਪਰਸੈਂਟ ਰਿਜ਼ਲਟ ਸੀ, ਜਿੱਥੇ ਹੰਡਰਡ ਪਰਸੈਂਟ ਰਿਜ਼ਲਟ ਹੈ, ਕਿਤੇ ਅੱਸੀ ਪਰਸੈਂਟ ਰਹਿ ਗਿਆ, ਕਿਤੇ ਸੱਠ ਰਹਿ ਗਿਆ, ਕਿਤੇ ਪੰਜਾਹ ਵੀ ਰਹਿ ਗਿਆ। ਸੋ ਜਿੱਥੇ ਨਾਰਥ ਇੰਡੀਆ, ਜਿੱਥੇ ਉਹਨਾਂ ਦਾ ਗੜ੍ਹ ਸੀ, ਸਾਊਥ ਇੰਡੀਆ ਤੇ ਐਨੀਵੇ ਉਹਨਾਂ ਦਾ ਕੋਈ ਹੈ ਨਹੀਂ। ਸੋ ਜਿੱਥੇ ਉਹਨਾਂ ਦਾ ਗੜ੍ਹ ਸੀ, ਮਹਾਰਾਸ਼ਟਰ 'ਚ ਕੰਪਲੀਟਲੀ ਕ੍ਰੈਸ਼, ਵਾਈਪਡ ਆਊਟ ਮਹਾਰਾਸ਼ਟਰ ਵੀ, ਬਿਹਾਰ 'ਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ।
ਬਾਈ
ਉਵੇਂ ਦਿੱਲੀ ਹੈ, ਉਵੇਂ ਹਰਿਆਣਾ ਤੁਹਾਡੇ ਨਾਲ ਗੁਆਂਢ 'ਚ ਹੈ।
ਰਾਜਸਥਾਨ।
ਰਾਜਸਥਾਨ 'ਚ ਮੈਨੂੰ ਕੋਈ ਬੀਜੇਪੀ ਦਾ ਕੋਈ ਆਇਆ ਸੀ ਬੰਦਾ, ਅਸੀਂ ਬੈਠੇ ਕਿਤੇ ਗੱਲਾਂ ਕਰ ਰਹੇ ਸੀ, ਉਹ ਕਹਿੰਦਾ ਜੀ, ਉਹ ਆਪ ਮੰਨੀ ਜਾਂਦੇ ਕਿ ਪੰਦਰਾਂ ਹੋਣਗੀਆਂ ਸਾਨੂੰ, ਪੱਚੀ ਚ ਪੰਦਰਾਂ। ਸੋ ਐ ਦਸ ਦਸ ਇੱਕ ਇੱਕ ਸੂਬੇ ਚ ਡਿੱਗਣ ਲੱਗ ਜਾਣ, ਕਿੱਥੇ ਸਰਕਾਰ ਬਣੂਗੀ? ਐਂਡ ਸਭ ਤੋਂ ਵੱਡੀ ਪੈਨਿਕ ਦੀ ਗੱਲ ਹੈ, ਪ੍ਰਧਾਨ ਮੰਤਰੀ ਦੇ ਭਾਸ਼ਣਾਂ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣ ਰਹੀ।
ਸੁਖਬੀਰ ਜੀ, ਸੁਖਬੀਰ ਜੀ, ਬਟ
ਫਿਰ ਕੀ ਸਰ ਕਾਂਗ
ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗ ਗਏ ਹੈ ਤੇ ਕਹਿਣ ਲੱਗੇ ਮੰਦਰ ਸੂ- ਸੂਤਰ ਖੋਲ ਲੈਣਗੇ। ਯਾਰ, ਸੱਤਰ ਸਾਲ ਤੱਕ ਖੋ- ਖੋਏ ਨਹੀਂ, ਹੁਣ ਕਿੱਥੇ ਖੋਲ ਲੈਣਗੇ?
ਸਰ ਫਿਰ ਕਾਂਗਰਸ ਬਣੂਗੀ?
ਸੁਖਬੀਰ ਜੀ।
ਹੈ?
ਕਾਂਗਰਸ ਦੀ ਸਰਕਾਰ ਸਰ।
ਕਾਂਗਰਸ ਨਹੀਂ, ਮੈਂ ਖਾਲੀ ਰੀਜਨਲ ਪਾਰਟੀਆਂ, ਰੀਜਨਲ ਪਾਰਟੀਆਂ।
I was talking about Punjab particularly, ਕਿ punjab ਚ ਸਿਨੈਰੀਓ ਕੀ ਦੇਖਦੇ?
ਹਾਂ ਸੀ, punjab ਵਿੱਚ ਇੱਕ ਦੋ ਤਿੰਨ ਗੱਲਾਂ ਮੈਂ ਦੇਖੀਆਂ ਇੱਥੇ। ਇੱਕ ਕਾਂਗਰਸ ਤੇ aam aadmi party ਦਾ ਗਠਬੰਧਨ ਗਠਬੰਧਨ ਹੈ। ਉਹਨਾਂ ਨੇ ਦੇਖਿਆ ਇੱਕ ਜਿੱਥੇ ਕਾਂਗਰਸ ਦਾ ਕੈਂਡੀਡੇਟ ਚੰਗਾ, ਉੱਥੇ ਵੀਕ ਕਰਤਾ ਇਹਨਾਂ ਨੇ, ਇਹਦਾ ਵੀਕ ਹੈ ਤੇ ਉਧਰ ਕਾਂਗਰਸ। ਦੂਜੀ ਗੱਲ ਜਿਹੜੀ ਮੈਂ ਦੇਖੀ ਹੈ, ਕਾਂਗਰਸ aam aadmi party ਟੁੱਟੂਗੀ punjab ਵਿੱਚ ਇਲੈਕਸ਼ਨ ਦੇ ਬਾਅਦ। Bhagwant Mann and Amit Shah are one. ਤੁਹਾਡੇ ਸਾਹਮਣੇ ਹੀ ਹੈ, ਐਗਜ਼ਾਮਪਲ ਦੱਸ ਦਿੰਦਾ, ਦੋ ਐਗਜ਼ਾਮਪਲ ਮੇਰੇ ਕੋਲੇ ਹੈ। ਇੱਕ ਵਿਦ ਕੰਸੈਂਟ, ਵਿਦ ਐਗਰੀਮੈਂਟ। ਦੂਜਾ ਤੁਸੀਂ ਆ ਬੀਜੇਪੀ ਦੇ ਕੈਂਡੀਡੇਟ ਅੰਮ੍ਰਿਤ ਪਰਮਪਾਲ ਕੌਰ।
ਤੇ ਇੱਕ ਦਿਨ ਚ ਕਿਵੇਂ ਐਕਸੈਪਟ ਹੋ ਗਿਆ? ਹੈਂ?
ਸਾਰੇ ਬੈਨੀਫਿਟ ਵੀ ਉਹਦੇ ਆਉਣ,
ਇੱਕ ਦਿਨ, ਇੱਕ ਦਿਨ ਚ ਨਾਲੇ ਸਟੇਟਮੈਂਟ ਦਿੱਤੀ
ਨਹੀਂ, ਫਿਰ ਉਹ ਅਸਤੀਫਾ ਉਹ ਤਾਂ ਉਹ ਅਸਤੀਫਾ ਹੋਇਆ ਨਾ ਜੀ ਐਕਸੈਪਟ।
ਕੀ?
ਬੀਆਰਐਸ ਬੀਆਰਐਸ
ਉਹਦੇ ਬੈਨੀਫਿਟ ਵੀ ਲੋਕ ਲਈ ਸਾਰੇ।
ਓ ਯਾਰ, ਮੇਰੀ ਗੱਲ ਸੁਣੋ, ਤੁਸੀਂ ਕੱਲ ਦਾ ਅਖਬਾਰ ਪੜੋ, ਨਿਊਜ਼ ਆਈ ਹੈ ਜਿਹੜੀ ਕਿ ਹੁਣ ਇੱਕਦਮ ਉਹਨਾਂ ਨੂੰ ਵੀਆਰਐਸ ਉਹਨਾਂ ਨੇ ਗਵਰਨਮੈਂਟ ਨੇ ਪਹਿਲੇ ਕੀ ਕਹਿੰਦੇ ਸੀ, ਨਹੀਂ ਅਸੀਂ ਐਕਸੈਪਟ ਕਰਦੇ।
ਨਹੀਂ ਬਾਦਲ ਸਾਹਿਬ, ਅਗਰ ਉਹ ਹੈਂਡ ਇਨ ਗਲਵ ਨੇ ਤਾਂ ਕਾਊਂਟਰ ਕਰਨ ਲਈ ਆਪਾਂ ਕੀ ਸਟ੍ਰੈਟਜੀ, Akali Dal ਨੇ ਕੀ ਸਟ੍ਰੈਟਜੀ?
ਕਲੀਅਰ। ਹਾਂ, ਕਾਊਂਟਰ ਕੋਈ ਨਹੀਂ, ਅਸੀਂ ਤਾਂ ਅਸੀਂ ਤਾਂ punjab ਦੀ ਲੜਾਈ ਲੜਦੇ ਆਂ।
punjab ਦੀ ਗੱਲ ਕਰ ਰਹੇ।
ਸੋ ਅਸੀਂ ਤਾਂ punjab ਦੀ ਕਾਊਂਟਰ ਦੀ ਲੋੜ ਹੀ ਨਹੀਂ। Punjabi cross party line are converging towards Akali Dal, ਕਿਉਂਕਿ ਹੁਣ ਬਠਿੰਡੇ ਦੇ ਲੋਕ ਹੈ, ਤੁਸੀਂ ਦੇਖ ਲਿਆ ਸੱਤ ਸਾਲ ਜਿਹੜੇ ਖਰਾਬ ਕਰਤੇ, ਨਹੀਂ ਤਾਂ ਬਠਿੰਡਾ 'ਚ ਜੋ ਬਣਿਆ Akali Dal ਦੀ ਸਰਕਾਰ 'ਚ ਬਣਿਆ। ਹਰਸਿਮਰਤ ਕੌਰ ਬਾਦਲ ਏਮਜ਼ ਵਰਗੇ ਸਾਰੀਆਂ ਚੀਜ਼ਾਂ ਲੈ ਕੇ ਆਏ। ਹੁਣ ਸੱਤ ਸਾਲ ਖਰਾਬ ਹੋ ਗਏ। Why is the feeling Bathinda ਕਿ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ? punjab ਵਿੱਚ ਫੀਲਿੰਗ ਆ ਗਈ ਕਿ ਜੇ ਤਰੱਕੀ Akali Dal ਨੇ ਕਰਾਈ ਹੈ, ਆਪਾਂ ਐਕਸਪੈਰੀਮੈਂਟ ਕਰਨਾ ਬੰਦ ਕਰ ਦਈਏ। ਸੋ ਜਿਹੜਾ ਐਕਸਪੈਰੀਮੈਂਟ ਸਿਸਟਮ punjab ਦਾ ਨਾ, ਉਹ ਹੁਣ ਚੇਂਜ ਹੋ ਰਿਹਾ। ਹੁਣ people are committed to the party which looks after them.
Sukhbir ਜੀ, ਇੱਕ ਕਿਹਾ ਸੀਗਾ ਸੁੱਖ ਵਿਲਾਸ ਦਾ ਜਿਹੜਾ ਕਿ ਮੈਂ ਕਲੱਚ ਤੋਂ ਮੈਂ ਪੈਰ ਚੱਕਾਂਗਾ ਜਦੋਂ ਜੇਸੀਬੀ ਨਾਲ ਉਹਨੂੰ ਆਊ।
ਯਾਰ, ਉਹ- ਮੈਨੂੰ ਤਾਂ ਕਹਿੰਦਾ ਢਾਈ ਸਾਲ ਆ ਵੀ ਹੋ ਗਏ, ਸਾਡੀ ਏਸੀ ਬੱਸਾਂ ਵੀ ਬੰਦ ਕਰੂਗਾ, ਦੂਜਾ ਹੀ ਕਰੂਗਾ।
ਢਾਈ ਸਾਲ ਹੋ ਗਏ।
ਮੈਂ ਤਾਂ ਕਿਤੇ ਕਲੱਚ ਤੇ ਪੇਟ ਉਹਦਾ ਨਾ ਚੱਕਿਆ ਜਾਏ ਕਿਤੇ, ਹੈਂ, ਕਿ ਆਪ ਹੀ ਰਗੜਿਆ ਜਾਏ, ਲੱਭਣਾ ਨਹੀਂ ਆ।
ਬਾਦਲ ਸਾਹਿਬ, ਮਲੂਕਾ ਸਾਹਿਬ ਤੇ ਕੋਟਫਤਿਹ ਸਾਹਿਬ ਦੋਨੋਂ ਨਜ਼ਰ ਨਹੀਂ ਆ ਰਹੇ ਕਿਸੇ ਵੀ ਕੰਪੇਨ ਦੇ ਵਿੱਚ।
ਸੁਖਬੀਰ ਜੀ, ਆਫਟਰ
ਨਾ ਉਹ ਫਰੀਦਕੋਟ ਵਾਲੇ ਪਾਸੇ ਨਜ਼ਰ ਆ ਰਹੇ ਨੇ ਮਲੂਕਾ ਸਾਹਿਬ, ਨਾ ਹੀ ਕੋਟਫਤਿਹ ਸਾਹਿਬ ਇੱਧਰ।
ਸੀ ਗੱਲ ਹੈ ਨਾ, ਸਾਡੇ ਅਹ, ਸੁਪਰੀਮ ਲੀਡਰ ਭੁੰਦੜ ਸਾਹਿਬ ਹੈ, ਵਿਚਾਰ ਭੁੰਦੜ ਸਾਹਿਬ ਦੇਣਗੇ, ਪਰ ਮੈਂ ਤੈਨੂੰ ਇਹ ਕਰਦਾ, ਉਹਨਾਂ ਨੂੰ ਪੁੱਛੋ।
sir, after after winning ma'am.
Thank you, ਬਸ ਬਹੁਤ ਹੋ ਗਏ।
ਮੈਮ ਮੈਮ ਦੋ ਸ਼ਬਦ ਅੱਜ ਦੇ ਨਾਮੀਨੇਸ਼ਨ ਦੇ ਬੋਲ ਮੈਨੂੰ।